Naina Devi ਤੋਂ ਆ ਰਹੇ ਸ਼ਰਧਾਲੂਆਂ ਦਾ ਟੈਂਪੂ ਨਹਿਰ ਵਿੱਚ ਡਿੱਗ ਗਿਆ ਹੈ। ਜੀ ਹਾਂ, ਬੇਹੱਦ ਮੰਦਭਾਗੀ ਖਬਰ ਹੈ ਲੁਧਿਆਣਾ ਦੇ ਜਗੇੜਾ ਤੋਂ, ਜਿੱਥੇ ਇੱਕ ਨਹਿਰ ਦੇ ਵਿੱਚ ਟੈਂਪੂ ਡਿੱਗਿਆ ਹੈ। ਜਾਣਕਾਰੀ ਮੁਤਾਬਿਕ 10 ਤੋਂ 15 ਸ਼ਰਧਾਲੂ ਨਹਿਰ ਵਿੱਚ ਡਿੱਗੇ ਨੇ, ਜਿਨ੍ਹਾਂ ਨੂੰ ਬਚਾਉਣ ਦੇ ਲਈ ਰਾਹਤ ਕਾਰਜ ਨੇ ਜਿਹੜੇ ਜਾਂ ਬਚਾਅ ਕਾਰਜ ਨੇ ਉਹ ਮੌਕੇ ਤੇ ਮੌਜੂਦ ਲੋਕਾਂ ਨੇ ਸ਼ੁਰੂ ਕੀਤੇ। ਤਾਂ naina devi ਤੋਂ ਵਾਪਿਸ ਆ ਰਹੀ ਸੰਗਤ ਦਾ ਟੈਂਪੂ ਨਹਿਰ ਵਿੱਚ ਡਿੱਗਣ ਦੀ ਖਬਰ ਹੈ। ਜਗੇੜਾ ਨੇੜੇ ਇਹ ਹਾਦਸਾ ਵਾਪਰਿਆ ਹੈ। ਰਾਤ 9:15 ਦੇ ਕਰੀਬ ਇੱਕ ਭਿਆਨਕ ਸੜਕ ਹਾਦਸਾ ਵਾਪਰਿਆ, ਜਦੋਂ ਮਾਣਕਵਾਲ ਪਿੰਡ ਦੀ ਸੰਗਤ ਨੂੰ ਲੈ ਕੇ ਆ ਰਿਹਾ ਟੈਂਪੂ ਜਗੇੜਾ ਪੁਲ ਤੋਂ ਅੱਧਾ ਕਿਲੋਮੀਟਰ ਰਾੜਾ ਸਾਹਿਬ ਵਾਲੇ ਪਾਸੇ ਕੰਟਰੋਲ ਤੋਂ ਬਾਹਰ ਹੋ ਗਿਆ ਅਤੇ ਬਠਿੰਡਾ ਬ੍ਰਾਂਚ ਨਹਿਰ ਵਿੱਚ ਡਿੱਗ ਪਿਆ। ਇਸ ਸ਼ਰਧਾਲੂ naina devi ਦੇ ਦਰਸ਼ਨ ਕਰਕੇ ਵਾਪਸ ਪਰਤ ਰਹੇ ਸੀ। ਟੈਂਪੂ ਵਿੱਚ ਸਵਾਰ ਲਗਭਗ 10 ਤੋਂ 15 ਸ਼ਰਧਾਲੂ ਪਾਣੀ ਵਿੱਚ ਡਿੱਗੇ ਨੇ, ਜਿਸ ਤੋਂ ਬਾਅਦ ਇਲਾਕੇ 'ਚ ਹੜਕੰਪ ਮਚ ਗਿਆ। ਹਾਲਾਂਕਿ ਪੂਰੀ ਜਾਣਕਾਰੀ ਆਉਣੀ ਬਾਕੀ ਹੈ, ਕਿਉਂਕਿ ਦੇਰ ਰਾਤ ਇਹ ਹਾਦਸਾ ਵਾਪਰਿਆ ਹੈ। ਇਸ ਵਿੱਚ ਕਿੰਨੇ ਜਣਿਆਂ ਦੀ ਕੁੱਲ ਜਿਹੜੇ ਸੀਗੇ ਸਵਾਰ ਸੀ ਅਤੇ ਕਿੰਨੇ ਜਣੇ ਇਸ ਨਹਿਰ ਵਿੱਚ ਡਿੱਗੇ ਨੇ। ਸਥਾਨਕ ਲੋਕਾਂ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਬਚਾਅ ਕਾਰਜ ਸ਼ੁਰੂ ਕਰ ਦਿੱਤੇ ਨੇ। ਪੁਲਿਸ ਅਤੇ ਰਾਹਤ ਟੀਮਾਂ ਨੂੰ ਵੀ ਸੂਚਿਤ ਕੀਤਾ ਗਿਆ। ਹਾਦਸੇ ਤੋਂ ਬਾਅਦ ਰਾਤ ਹਨੇਰੇ ਵਿੱਚ ਰਾਹਤ ਕਾਰਜ ਚੁਣੌਤੀਪੂਰਨ ਸਾਬਤ ਹੋ ਰਹੇ ਸੀ। ਪੁਲਿਸ ਦੀ ਟੀਮ ਵੀ ਨਹਿਰ ਵਿੱਚ ਡਿੱਗੇ ਲੋਕਾਂ ਦੀ ਤਲਾਸ਼ ਕਰ ਰਹੀ ਸੀ। ਕੁਝ ਲੋਕਾਂ ਨੂੰ ਬਾਹਰ ਕੱਢ ਲਿਆ ਗਿਆ, ਪਰ ਬਾਕੀਆਂ ਦੀ ਪਛਾਣ ਅਤੇ ਸਥਿਤੀ ਫਿਲਹਾਲ ਪੁਸ਼ਟੀ ਨਹੀਂ ਹੋਈ। ਮੌਕੇ ਤੇ ਮੌਜੂਦ ਲੋਕਾਂ ਨੇ ਦੱਸਿਆ ਕਿ ਟੈਂਪੂ ਦੀ ਤੇਜ਼ ਰਫ਼ਤਾਰ ਜਾਂ ਡਰਾਈਵਰ ਦੀ ਥਕਾਵਟ ਕਾਰਨ ਇਹ ਹਾਦਸਾ ਹੋਇਆ ਹੋ ਸਕਦਾ ਹੈ। ਹਾਲਾਂਕਿ ਇਹ ਪੜਤਾਲ ਦਾ ਵਿਸ਼ਾ ਹੈ ਕਿ ਹਾਦਸਾ ਕਿਵੇਂ ਵਾਪਰਿਆ, ਪਰ ਲੁਧਿਆਣਾ ਦੇ ਜਗੇੜਾ ਦੇ ਨੇੜੇ ਇਹ ਹਾਦਸਾ ਵਾਪਰਿਆ, ਜਿੱਥੇ ਇੱਕ ਟੈਂਪੂ ਹੈ ਜਿਹੜਾ ਉਹ ਨਹਿਰ ਵਿੱਚ ਜਾ ਡਿੱਗਿਆ।
ਮੇਰਾ ਬੇਟਾ ਮਾਨਕਾਲ ਵਿਆਹ ਆ, ਉੱਥੋਂ ਦੀ ਗੱਡੀ ਦੀ ਇਹ। ਸਾਨੂੰ ਰਾਤ ਪਤਾ ਲੱਗਿਆ ਉਹ ਇੱਥੇ ਆ ਗਿਆ ਉਰੇ। ਠੀਕ ਹੈ ਜੀ।
ਤੇ ਹੁਣ ਕੌਣ ਲਾਪਤਾ ਜੀ?
ਪੰਜ ਬੰਦੇ ਹੋਰ ਕਹਿੰਦੇ ਲਾਪਤਾ। ਇੱਕ ਸਾਡੀ ਗੁੱਡੀ ਉਹ ਜਿਹਦੇ ਨਾਲ ਆਪਾਂ ਗੱਲ ਕਰਦੇ, ਮੇਰੇ ਬੇਟੇ ਦੀ ਸਾਲੀ, ਉਹ ਨਹੀਂ ਮਿਲ ਰਹੀ।
ਤੇ ਲੱਗਿਆ ਪਤਾ ਵੀ ਇਹ ਕਿਵੇਂ ਹੋਇਆ ਸੀ? ਤੁਹਾਨੂੰ ਕੋਈ ਦੱਸਿਆ ਹੋਣਾ ਉਹਨਾਂ ਨੇ?
ਰਾਤ ਇੱਦਾਂ ਨਹੀਂ ਪਤਾ ਵੀ ਕਿਵੇਂ ਗੱਡੀ ਪਰਲੇ ਜਾਂ ਇੱਧਰ ਆਉਂਦੀ ਸੀ, ਉਧਰ ਪਾਸੇ ਕਿਵੇਂ ਗਈ, ਹਜੇ ਕੋਈ ਚੰਗੀ ਤਰ੍ਹਾਂ ਨਹੀਂ ਪਤਾ ਲੱਗਿਆ।
ਤੇ ਹੁਣ ਫਿਰ ਕਿਸ ਤਰ੍ਹਾਂ ਭਾਲ ਕਰ ਰਹੇ ਹੋ ਉਹਨਾਂ ਦੀ ਜਿਹੜੇ ਲਾਪਤਾ ਨੇ? ਕੋਈ ਇੱਥੇ ਹੁਣ ਤੱਕ ਕੋਈ ਮਿਲੀ ਮਦਦ ਪ੍ਰਸ਼ਾਸਨ?
ਨਹੀਂ, ਹਜੇ ਤਾਂ ਉਹ ਤੁਰੇ ਨੇ ਉੱਥੋਂ, ਆਉਂਦੇ ਨੇ ਉਹ। ਜਿਹੜੇ ਬੰਦੇ ਹਜੇ ਗਾਇਬ ਨੇ, ਉਹ ਹੁਣ ਤੁਰੇ ਨੇ ਉੱਥੋਂ ਮਾਨਕਾਲੋਂ।
ਤੇ ਕਿੰਨੇ ਕੁ ਲੋਕ ਸੀਗੇ ਵਿੱਚ ਸਵਾਰ ਇਹਦੇ?
24, 25, 26 ਕਹਿੰਦੇ ਸੀਗੇ ਜੀ।
ਕਿਹੜੀ ਗੱਡੀ ਕਿਹੜੀ ਸੀ ਇਹ?
ਆਹ ਛੋਟਾ ਹਾਥੀ।
ਤੇ ਜਿਹੜੇ ਉਹ ਵਿਆਹੇ ਹੋਏ ਸੀ ਜਾਂ ਕੁਆਰੇ ਸੀ ਜਿਹੜੇ ਲਾਪਤਾ ਨੇ?
ਵਿੱਚ ਵਿਆਹੇ, ਵਿੱਚ ਹੀ ਬੱਚੇ ਦੀ।
ਨਹੀਂ, ਜਿਹੜੀ ਤੁਹਾਡੇ ਆਪਣੀ ਬੇਟੀ ਆ ਉਹ ਜੀ?
ਉਹ ਕੁਆਰੀ ਜੀ।
ਅੱਛਾ।
ਕਿੰਨੀ ਕੁ ਉਮਰ ਹੈਗੀ ਉਹਦੀ?
ਉਹ ਹੈਗੀ 25, 26 ਸਾਲ ਦੀ ਉਮਰ ਦੀ ਹੈ ਕੁੜੀ ਦੀ। ਵਿਆਹ ਦੀ ਤਿਆਰੀ ਕਰਦੇ ਸੀਗੇ।
9:30 ਵਜੇ ਵੀਰੇ ਪਿੰਡ ਗੁਰਦੁਆਰਾ ਸਾਹਿਬ ਤੋਂ ਅਨਾਉਂਸਮੈਂਟ ਹੋਈ ਸੀਗੀ ਵੀ ਇਸ ਤਰ੍ਹਾਂ ਕਰਕੇ ਨਾ ਉੱਥੇ ਕੋਈ ਗੱਡੀ ਡੇਪੀ, ਉੱਥੇ ਹੈਲਪ ਲਈ ਬੰਦਿਆਂ ਦੀ ਲੋੜ ਆ, ਉੱਥੇ ਪਹੁੰਚੋ। ਬਹੁਤ ਸਾਡੇ ਪਿੰਡ ਤੋਂ ਵੀ, ਝਾਮਣ ਤੋਂ ਵੀ, ਜਗੇੜੇ ਤੋਂ ਵੀ, ਭੀੜ ਤੋਂ ਵੀ ਬਹੁਤ ਇੱਥੇ ਨੌਜਵਾਨ ਆ ਗਏ, ਸਹਿਯੋਗ ਦਿੱਤਾ ਉਹਨਾਂ ਨੇ। ਗੱਡੀ ਛੋਟਾ ਹਾਥੀ ਸੀਗਾ ਵੀਰੇ, naina devi yatra ਤੋਂ ਆ ਰਹੇ ਸੀਗੇ। ਉਹ ਇਸ ਤਰ੍ਹਾਂ ਇੱਥੇ ਕੋਈ ਪਤਾ ਨਹੀਂ ਲਾਈਟ ਲੂਟ ਪੈ ਗਈ ਜਾਂ ਕੀ ਗੱਲਬਾਤ ਹੋਈ, ਉਹ ਗੱਡੀ ਇੱਥੇ ਨਹਿਰ ਦੇ ਵਿੱਚ ਡਿੱਗ ਪਈ ਸੀ।
ਤੇ ਕਿਹੜੀ ਨਹਿਰ ਹੈ ਜੀ?
ਇਹ ਬਠਿੰਡਾ ਬ੍ਰਾਂਚ ਆ ਵੀਰੇ।
ਤੇ ਪਤਾ ਲੱਗਿਆ ਕਿੰਨੇ ਕੁ ਬੰਦੇ ਗੱਡੀ 'ਚ ਸੀਗੇ?
ਵੀਰੇ ਕੋਈ ਕਰੰਟ ਨਹੀਂ ਪਤਾ ਹੈਗਾ, ਉਹ ਉਹਨਾਂ ਦਾ ਜਿਹੜਾ ਡਰਾਈਵਰ ਸੀਗਾ ਉਹ ਦੱਸਣਾ ਕੋਈ 24 25 ਕਹਿ ਜਾਂਦੇ ਸੀ, ਕਦੇ 26 27 ਕਹਿ ਜਾਂਦੇ ਸੀ, ਪ੍ਰੋਪਰ ਗਿਣਤੀ ਨਹੀਂ ਸੀਗੀ।
ਹੁਣ ਤੱਕ ਲੱਗਦਾ ਕਿ ਕਿੰਨੇ ਕੁ ਬੰਦਿਆਂ ਨੂੰ ਬਚਾਇਆ ਗਿਆ ਜਾਂ ਕਿੰਨੇ ਕੁ?
16 17 ਬੰਦੇ ਵੀਰੇ ਰਿਕਵਰ ਹੋ ਗਏ ਸੀ ਰਾਤ। SHO ਸਾਹਿਬ ਸੀਗੇ, DSP ਸਾਹਿਬ ਸੀਗੇ ਇੱਥੇ ਮੌਕੇ ਤੇ, ਸਾਰੇ ਪ੍ਰਸ਼ਾਸਨ ਸੀਗਾ। ਪੁਲਿਸ ਦੇ ਜਵਾਨਾਂ ਨੇ ਖੁਦ ਵਿੱਚ ਜਾ ਕੇ ਉਹਨਾਂ ਨੇ ਬੱਚੇ ਕੱਢੇ ਵਿੱਚੋਂ।
ਕੁਝ ਪਤਾ ਲੱਗਿਆ ਵੀ ਕੋਈ ਡੈੱਡ ਬੋਡੀ ਵੀ ਮਿਲੀ ਹੈ?
ਹਾਂ ਵੀਰੇ, ਡੈੱਡ ਬੋਡੀ ਮਿਲੀ ਆ, ਤਿੰਨ ਚਾਰ ਡੈੱਡ ਬੋਡੀਆਂ ਮਿਲੀਆਂ ਸੀ।
ਤੇ ਹਲੇ ਵੀ ਕੁਝ ਬੰਦੇ ਲਾਪਤਾ ਦੱਸੇ ਜਾ ਰਹੇ ਨੇ?
ਵੀਰੇ ਪ੍ਰੋਪਰ ਰਾਤ 1:30 ਵਜੇ ਤੱਕ ਇੱਥੇ ਕੰਮ ਚੱਲੀ ਗਿਆ ਬਚਾਅ ਕਾਰਜ ਦਾ, ਵੀ ਹਲੇ ਕੋਈ ਗਿਣਤੀ ਕਲੀਅਰ ਪ੍ਰਸ਼ਾਸਨ ਤੋਂ ਹੀ ਪਤਾ ਲੱਗੂਗੀ, ਕਿਉਂਕਿ ਲੇਟ ਨਾਈਟ ਦੇ ਵਿੱਚ ਕੋਈ।
ਕਿਸ ਤਰ੍ਹਾਂ ਫਿਰ ਸਾਰੇ ਪਿੰਡ ਦੇ ਲੋਕਾਂ ਨੂੰ ਮਦਦ ਕਰੀ, ਕਿਸ ਤਰ੍ਹਾਂ ਰੈਸਕਿਊ ਪਲਾਨ?
ਬਹੁਤ ਵੀ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਆਲੇ ਦੁਆਲੇ ਦੇ ਸਾਰੇ ਨੌਜਵਾਨਾਂ ਨੇ, ਪਿੰਡਾਂ ਨੇ। ਕੋਈ ਵੀਰੇ ਕਰੇਨ ਇੱਥੇ ਆਪਣੇ ਹੈਡਰਾ ਕਰੇਨਾਂ ਖੜਦੀਆਂ, ਇੱਥੇ ਭੱਠੇ ਤੇ ਜੇਸੀਬੀਆਂ ਖੜਦੀਆਂ, ਉਹ ਸਾਰੀਆਂ ਲਿਆ ਕੇ ਇੱਥੇ ਟੋਚਨ ਟਾਂਜਨ ਪਾ ਕੇ ਗੱਡੀ ਕੱਢ ਲਈ ਸੀਗੀ ਬਾਹਰ।
ਸਾਧਨ ਫਿਰ ਵਗੈਰਾ ਕਿਵੇਂ ਜਟਾਏ ਗਏ ਜਿਵੇਂ ਇਮੀਡੀਏਟ?
ਯਾਨੀ ਜਿਹੜੇ ਬੰਦੇ ਰੁੜ ਗਏ ਵਿੱਚੋਂ ਉਹਨਾਂ ਦਾ ਹਲੇ ਪ੍ਰੋਪਰ ਗਿਣਤੀ ਬਾਰੇ ਕਲੀਅਰ ਨਹੀਂ ਹੈਗਾ।
ਜਿਸ ਤਰ੍ਹਾਂ ਪਹਿਲਾਂ ਵੀ ਬਹੁਤ ਹਾਦਸੇ ਹੋ ਗਏ ਨਹਿਰ ਦੇ ਉੱਪਰ, ਰੇਲਿੰਗ ਅੱਜ ਤੱਕ ਨਹੀਂ ਲੱਗੀ, ਲੱਗਦਾ ਕਿ ਵੱਡੀ ਲਾਪਰਵਾਹੀ ਵੀ ਹੈ?
ਇਹ ਰੇਲਿੰਗ ਦੀ ਵੀ ਚਲੋ ਮੰਨ ਲੈਂਦੇ ਹਾਂ, ਰੇਲਿੰਗ ਦੀ ਵੀ ਕੁਛ ਥੋੜ੍ਹੀ ਜਲਦਬਾਜ਼ੀ ਵੀ ਝਲਕ ਰਹੀ ਹੈ ਇਹਨਾਂ ਚੀਜ਼ਾਂ ਦੇ ਵਿੱਚ।
ਕੁਛ ਕਿਹਾ ਜਾ ਰਿਹਾ ਕਿ ਲਾਈਟਾਂ ਵੀ ਇੱਥੇ ਰੋਡ ਤੇ ਹੈ ਨਹੀਂ। ਤੁਸੀਂ ਇਸੇ ਪਿੰਡਾਂ ਦੇ ਲੋਕ ਹੋ, ਤੁਸੀਂ ਵੀ ਰੋਜ਼ ਨਿਕਲਦੇ ਹੋ, ਵੀ ਇਹ ਪ੍ਰਬੰਧ ਵੀ ਹੋਣੇ ਚਾਹੀਦੇ।
ਇਹ ਵੀ ਫਿਰ ਚਲੋ ਮੰਨ ਲੈਂਦੇ ਹਾਂ ਵੀ ਇਹ ਵੀ ਕਮੀ ਹੈਗੀ ਇੱਕ ਪ੍ਰਸ਼ਾਸਨ ਦੀ, ਠੀਕ ਆ, ਚਾਹੀਦੀਆਂ ਚੀਜ਼ਾਂ ਇਹੋ ਜਿਹੀਆਂ ਸਹੂਲਤ ਲੋਕਾਂ ਵਾਸਤੇ।
ਅੱਜ ਬੜੀ ਮੰਦਭਾਗੀ ਘਟਨਾ ਵਾਪਰੀ ਆ। naina devi ਤੋਂ ਸੰਗਤ ਦਰਸ਼ਨ ਕਰਕੇ ਆ ਰਹੀ ਸੀ ਤੇ ਜਗੇੜੇ ਦੇ ਪੁਲ ਕੋਲ ਆ ਕੇ ਉਹਨਾਂ ਦਾ ਜਿਹੜਾ ਛੋਟਾ ਹਾਥੀ ਸੀ ਉਹ ਨਹਿਰ ਦੇ ਵਿੱਚ ਗਿਰ ਗਿਆ, ਜਿਹਦੇ ਵਿੱਚ ਤਕਰੀਬਨ 24-25 ਸਵਾਰ ਸ਼ਾਮਲ ਸੀ ਤੇ ਉਹਨਾਂ ਦੇ ਵਿੱਚੋਂ ਤਕਰੀਬਨ ਸਾਰਿਆਂ ਨੂੰ ਬਾਹਰ ਕੱਢ ਲਿਆ ਗਿਆ ਤੇ 2 ਜਾਂ 3 ਦੀ ਹਜੇ ਭਾਲ ਅਸੀਂ ਕਰ ਰਹੇ ਹਾਂ, ਤੇ ਜਿਨ੍ਹਾਂ ਵਿੱਚੋਂ ਤਕਰੀਬਨ ਜੋ ਹਜੇ ਤੱਕ ਸਾਹਮਣੇ ਆ ਰਿਹਾ ਡਾਟਾ ਕਿ 4 ਜਣਿਆਂ ਦੀ ਡੈਥ ਹੋ ਗਈ ਆ, ਜਿਹਦੇ ਵਿੱਚ ਬੱਚੇ ਸੀ 2, ਔਰ ਬਹੁਤ ਮੰਦਭਾਗੀ ਇਹ ਘਟਨਾ ਵਾ। ਹਜੇ ਵੀ ਪ੍ਰਸ਼ਾਸਨ ਵੱਲੋਂ ਸਾਡੇ DC ਸਾਹਿਬ ਵੀ ਪਹੁੰਚ ਗਏ ਸੀ, SSP ਸਾਹਿਬ ਵੀ ਆ ਗਏ। ਪ੍ਰਸ਼ਾਸਨ ਵੱਲੋਂ ਬਚਾਅ ਕਾਰਜ ਜਾਰੀ ਨੇ। ਜਿਹੜੇ ਜ਼ਖਮੀ ਨੇ ਕੁਝ ਕੁ ਨੂੰ ਡੇਹਲੋਂ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ, ਕੁਝ ਨੂੰ ਲੁਧਿਆਣੇ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ, ਕੁਝ ਨੂੰ ਪੈਲ ਹਸਪੀਟਲ ਦੇ ਵਿੱਚ ਸ਼ਿਫਟ ਕੀਤਾ ਗਿਆ। ਸਾਰਾ ਪ੍ਰਸ਼ਾਸਨ ਪੂਰੇ ਜ਼ੋਰ ਸ਼ੋਰ ਦੇ ਨਾਲ ਜਿਹੜੇ ਬਚਾਅ ਕਾਰਜ ਨੇ ਉਹਨਾਂ ਦੇ ਵਿੱਚ ਲੱਗਿਆ ਹੋਇਆ।
ਇਹ ਇੱਥੇ ਜਗੇੜੀ ਪੁਲ ਹੈਗਾ, ਤੁਸੀਂ ਦੇਖਿਆ ਹੋਣਾ, ਇੱਥੇ ਲਗਭਗ 10 ਕਿਲੋਮੀਟਰ ਅੱਗੇ ਜਾ ਕੇ ਉੱਥੇ ਇੱਕ ਆਟੋ ਰਿਕਸ਼ਾ, ਥੋੜ੍ਹਾ ਜਿਹਾ ਛੋਟਾ ਹਾਥੀ ਜਿਹਨੂੰ ਆਪਾਂ ਕਹੇ, ਉਹ 'ਚ 24 ਬੰਦੇ ਸਵਾਰ ਸੀਗੇ, ਲਗਭਗ 24, ਜਿਹੜੀ ਕਿ ਪਤਾ ਲੱਗਿਆ। ਤੇ ਡਰਾਈਵਰ ਉਹ ਸੜਕ ਦੇ ਕਿਨਾਰੇ ਨਹਿਰ 'ਚ ਡਰਾਈਵਰ ਜਿਹੜਾ ਹੈਗਾ ਉਹ ਟੋਪਲ ਕਰ ਗਿਆ ਤੇ ਉਸ ਕਰਕੇ ਉਹ ਸਾਰਾ ਨਹਿਰ 'ਚ ਪਲਟ ਗਿਆ ਸੀਗਾ ਤੇ ਉਸ 'ਚੋਂ ਕਾਫੀ ਬੰਦੇ ਬਾਹਰ ਕੱਢ ਲਏ ਗਏ ਨੇ ਔਰ ਲਗਭਗ 22 ਦੇ ਨੇੜੇ ਤੇੜੇ ਬੰਦੇ ਬਾਹਰ ਕੱਢ ਚੁੱਕੇ ਨੇ ਔਰ ਉਹਨਾਂ ਦਾ ਇਲਾਜ ਜਾਰੀ ਹੈ।
ਸਰ, ਡੈਥ ਕਿੰਨੇ ਸ਼ਰਧਾਲੂਆਂ ਦੀ ਹੋ ਗਈ ਇਸ ਹਾਦਸੇ 'ਚ?
ਸਰ, ਕਿੰਨੇ ਕੁ ਬੰਦੇ?
ਜਿਹੜੀ ਹੁਣ ਤੱਕ ਡਾਕਟਰ ਸਾਹਿਬ ਵੱਲੋਂ ਦੱਸਿਆ ਗਿਆ ਹੈ ਕਿ ਚਾਰ ਬੰਦੇ, ਜਿਹਦੇ ਵਿੱਚ ਦੋ ਬੱਚੇ ਔਰ ਦੋ ਬੜੇ, ਉਹਨਾਂ ਦੀ ਇੱਕ ਮੇਲ ਔਰ ਇੱਕ ਫੀਮੇਲ, ਉਹਨਾਂ ਦੀ ਅਨਫੋਰਚੂਨੇਟਲੀ ਡੈਥ ਜਿਹੜੀ ਹੈਗੀ ਬਰੋਡ ਡੈਡ ਉਹ ਪਾਇਆ।
ਜੀ।
ਸਰ,
ਮਿਸਿੰਗ ਕਿੰਨੇ ਕੁ ਬੰਦੇ?
ਮਿਸਿੰਗ ਹਜੇ ਦੋ ਦੀ ਉੱਥੇ ਸਾਨੂੰ ਹੈਗਾ ਵੀ ਦੋ ਬੰਦੇ ਹੋਰ ਉੱਥੇ ਨਹਿਰ 'ਚ ਹੈ, ਜਿਨ੍ਹਾਂ ਦੀ ਹਜੇ ਤਲਾਸ਼ ਜਾਰੀ ਹੈ।
ਸਰ, ਇਹ ਸਾਰੇ ਲੁਧਿਆਣਾ ਦੇ ਨੇ ਜਾਂ ਕਿੱਥੇ ਦੇ ਨੇ, ਹਾਲੇ ਤੱਕ ਕੁਛ ਪਤਾ ਚੱਲਿਆ ਹੋਵੇ?
ਇਹ ਆਲੇ ਦੁਆਲੇ ਦੇ ਪਿੰਡਾਂ ਦੇ ਹੀ ਨੇ ਜਿਹੜੇ ਉੱਥੇ ਮੱਥਾ ਟੇਕਣ ਆਏ ਸੀਗੇ।
ਇਹ naina devi ਤੋਂ ਮੱਥਾ ਟੇਕ ਕੇ ਵਾਪਸ ਆ ਰਹੇ ਸੀ?
ਇਹ naina devi ਜਾਂ ਉੱਥੇ ਧਾਰਮਿਕ ਸਥਾਨ ਤੋਂ ਮੱਥਾ ਟੇਕ।
ਮਤਲਬ ਧਾਰਮਿਕ ਸਥਾਨ ਤੋਂ ਕਿਤੇ ਮੱਥਾ ਟੇਕ ਕੇ ਵਾਪਸ ਆ ਰਹੇ ਸੀ? ਸਰ, ਕਿੰਨੇ ਵਜੇ ਹੋਇਆ ਇਹ?
ਇਹ ਲਗਭਗ ਜਦੋਂ ਵੀ ਹੋਇਆ, ਅਸੀਂ ਨਾਲ ਦੇ ਨਾਲ ਹੀ ਮੌਕੇ ਤੇ ਪਹੁੰਚ ਗਏ ਸੀਗੇ ਤੇ ਅਸੀਂ ਉਸ ਮੌਕੇ ਤੋਂ ਹੀ ਆ ਰਹੇ ਹਾਂ ਹੁਣ।
ਤੇ
ਤੇ ਹਾਂਜੀ, ਹਾਲੇ ਆਪਰੇਸ਼ਨ ਚੱਲ ਰਿਹਾ।
ਹੁਣ ਇਹ ਸਰ ਚੱਲ ਰਿਹਾ ਤੇ ਆਪਰੇਸ਼ਨ ਜਿਹੜਾ ਕੱਢਣ ਉਹਨਾਂ ਨੂੰ ਲੱਭਣ ਵਾਲਾ?
ਕਾਰਨ ਸਰ ਕੀ ਨਜ਼ਰ ਆਇਆ ਹਾਲੇ ਤੱਕ, ਕੀ ਕੋਈ ਇਨਸੀਡੈਂਟ ਹੋਇਆ ਕੋਈ?
ਮੈਨੂੰ ਲੱਗਦਾ ਵੀ ਇੱਕ ਤਾਂ ਜਾਂ ਤਾਂ ਉਹਨੇ ਥੋੜੀ ਸਾਈਡ ਲਈ ਤੇ ਓਵਰਲੋਡਿੰਗ ਜ਼ਿਆਦਾ ਸੀਗੀ, ਜਿਸ ਕਰਕੇ ਉਹ ਟਰਨ ਵਾਪਸ ਨਹੀਂ ਮੁੜ ਪਾਇਆ ਤੇ ਸਲਿੱਪ ਕਰ ਗਿਆ ਥੱਲੇ ਨਹਿਰ
ਜੀ ਸਰ।
ਜਿਹੜੇ ਸਰ ਘਾਇਲ ਹੋਏ ਆ, ਉਹਨਾਂ ਨੂੰ ਲੁਧਿਆਣਾ ਦੇ ਸ਼ਿਫਟ ਕੀਤਾ ਗਿਆ ਜਾਂ ਫਿਰ ਹੋਰ ਕਿਤੇ ਬਾਹਰ?
ਦੇ ਵਿੱਚ। ਨਹੀਂ, ਜਿਹੜੇ ਘਾਇਲ ਨੇ ਕਾਫੀ ਤੋਂ ਰਿਕਵਰ ਕਰਕੇ ਆਪਣੇ ਘਰੇ ਜਾ ਚੁੱਕੇ ਨੇ। ਬਾਕੀ ਇੱਥੇ ਡੇਹਲੋਂ ਹਸਪੀਟਲ ਐਡਮਿਟਡ ਨੇ, ਕੁਝ ਅਹਿਮਦਗੜ੍ਹ ਦੀ ਵੀ ਅਸੀਂ ਸਿਵਲ ਹਸਪੀਟਲ ਭੇਜਿਆ।
ਠੀਕ ਹੈ।
ਠੀਕ ਹੈ।
ਸਰ, ਲੂਜ਼ ਕਿੰਨੇ ਜਣੇ ਦੀ ਹੋਈ? ਸਰ, ਪੰਜ ਚਾਰ ਪੰਜ।
ਅਜੇ ਚਾਰ ਦੀ ਕਨਫਰਮਡ ਹੈਗੀ ਹੈ ਡਾਕਟਰ ਸਾਹਿਬ ਵੱਲੋਂ ਤੇ
ਸਰ, ਇਹਨਾਂ 'ਚ ਕੋਈ ਜ਼ਿਆਦਾ ਸੀਰੀਅਸ ਵੀ ਹੈ? ਕੋਈ ਬੱਚੇ ਵੀ ਹੈਗੇ ਸਰ? ਮਰਨ ਵਾਲੇ 'ਚ ਕੋਈ ਬੱਚੇ ਵੀ?
ਦੋ ਬੱਚੇ, ਦੋ ਬੱਚੇ।
ਤੇ ਸਰ, ਕੋਈ ਜ਼ਿਆਦਾ ਸੀਰੀਅਸ ਵੀ ਹੈਗੇ ਇਹਨਾਂ ਚੋਂ?
ਨਹੀਂ, ਜ਼ਿਆਦਾ ਸੀਰੀਅਸ ਨਹੀਂ ਹੈਗੇ, ਆਊਟ ਆਫ ਡੇਂਜਰ ਹੀ ਹੈ ਜਿਹੜੇ ਇੱਥੇ ਹਸਪੀਟਲ ਦੇ ਵਿੱਚ।
ਠੀਕ ਹੈ ਸਰ, ਠੀਕ ਹੈ।
ਡਾਕਟਰ ਸਾਹਿਬ ਵੀ ਵੇਟ ਕਰਨੀ।